ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 1 ਅਗਸਤ ਤੋਂ ਜਿਹੜੇ ਪੰਜ ਨਵੇਂ ਨਿਯਮ ਹੈ, ਉਹਨਾਂ ਵਿੱਚ ਬਦਲਾਅ ਹੋਣ ਜਾ ਰਿਹਾ ਵਾ। ਪੰਜ ਨਵੇਂ ਜਿਹੜੇ ਨਿਯਮ ਲਾਗੂ ਹੋਣਗੇ ਵੀ ਜਿਹੜਾ ਗੈਸ cylinder ਸਸਤਾ ਹੋ ਜਾਂ ਮਹਿੰਗਾ, ਬਿਜਲੀ ਦੇ ਬਿੱਲਾਂ ਤੇ ਕੀ ਪ੍ਰਭਾਵ ਪਊਗਾ, ਇਹ ਸਾਰੀ ਆਪਾਂ ਡਿਟੇਲ ਦਵਾਂਗੇ। ਜਿਵੇਂ ਕਿ ਪਿਛਲੇ ਸਾਲ ਆਪਾਂ ਦੇਖਿਆ ਸੀਗਾ, ਜਿਹੜੀ ਗੈਸ cylinder ਵਿੱਚ ਰਿਆਇਤ ਦਿੱਤੀ ਸੀ ਸਰਕਾਰ ਨੇ, ਕੁਝ ਸਸਤੇ ਕਰ ਦਿੱਤੇ ਸੀਗੇ, ਤੇ ਇਸ ਵਾਰ ਵੀ ਸਸਤੇ ਹੋ ਰਹੇ ਜਾਂ ਮਹਿੰਗੇ, ਇਹਦੇ ਬਾਰੇ ਪੂਰੀ ਡਿਟੇਲ ਦਵਾਂਗੇ। ਤੇ ਬਿਜਲੀ ਬਿੱਲ ਦਾ ਵੀ ਹੈਗਾ ਵੀ ਉਹਨਾਂ ਦੇ ਵਿੱਚ ਜਿਹੜੀ ਕੀ ਤੁਹਾਨੂੰ ਜਿਹੜੇ ਬਿਜਲੀ ਬਿੱਲ ਭਰਨ ਤੇ ਕੀ ਪੇਮੈਂਟ ਜਿਹੜੀ ਤੁਹਾਡੀ ਲੱਗਣੀ ਹੈ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਕੱਲੀ ਕੱਲੀ ਡਿਟੇਲ ਬਾਰੇ ਤੁਹਾਨੂੰ ਸਮਝਾਵਾਂਗੇ ਤੇ ਦੱਸਾਂਗੇ ਵੀ ਕੀ ਕੀ ਬਦਲਾਅ ਆ ਰਹੇ ਆ, ਜਿਹੜੇ ਨਿਯਮ ਆ, ਪੰਜ ਨਿਯਮ ਆਏ ਆ ਜਿਹੜੇ, ਤੇ 1 ਅਗਸਤ ਤੋਂ ਉਹ ਲਾਗੂ ਹੋਣਗੇ। ਤੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਵੀ ਕਿਹੜੇ ਜਿਹੜੇ ਨਿਯਮ ਆ, ਉਹਨਾਂ ਵਿੱਚ ਜਿਹੜਾ ਬਦਲਾਅ ਹੋਇਆ ਵਾ। ਹਾਂਜੀ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, 1 ਅਗਸਤ ਤੋਂ ਬਦਲ ਜਾਣਗੇ ਆਹ ਪੰਜ ਨਿਯਮ। ਗੈਸ cylinder ਤੋਂ ਲੈ ਕੇ ਬਿਜਲੀ ਬਿੱਲ ਭਰਨਾ ਹੋ ਜਾਵੇਗਾ ਮਹਿੰਗਾ। ਹਾਂਜੀ, ਅੱਗੇ ਹੈਗਾ ਵਾ, ਹਰ ਮਹੀਨੇ ਦੇ ਪਹਿਲੇ ਦਿਨ ਕੁਝ ਤਬਦੀਲੀਆਂ ਹੁੰਦੀਆਂ ਹਨ। ਇੱਥੇ ਅਸੀਂ ਉਹਨਾਂ ਬਦਲਾਵਾਂ ਬਾਰੇ ਦੱਸ ਰਹੇ ਹਾਂ ਜੋ ਕਿ 1 ਅਗਸਤ 2024 ਤੋਂ ਲਾਗੂ ਹੋਣ ਜਾ ਰਹੇ ਹਨ। ਇਹ ਬਦਲਾਅ ਤੁਹਾਡੀ ਜੇਬ ਤੇ ਅਸਰ ਪਾਉਣ ਜਾ ਰਹੇ ਹਨ। 1 ਅਗਸਤ ਨੂੰ LPG gas cylinder ਦੀ ਕੀਮਤ 'ਚ ਬਦਲਾਅ ਹੋਵੇਗਾ। HDFC credit card ਤੇ ਚਾਰਜ 'ਚ ਵੀ ਬਦਲਾਅ ਹੋਣ ਜਾ ਰਿਹਾ ਹੈ। ਇੱਥੇ ਜਾਣੋ 1 ਅਗਸਤ ਤੋਂ ਕੀ ਕੀ ਬਦਲੇਗਾ। ਅੱਗੇ ਹੈਗਾ ਜੀ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਗੈਸ cylinder ਦੀਆਂ ਕੀਮਤਾਂ ਤੈਅ ਹੁੰਦੀਆਂ ਹਨ। ਵਪਾਰਕ ਅਤੇ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ 1 ਅਗਸਤ ਨੂੰ ਤੈਅ ਹੁੰਦੇ ਹਨ। ਪਿਛਲੇ ਮਹੀਨੇ ਸਰਕਾਰ ਨੇ ਕਮਰਸ਼ੀਅਲ ਗੈਸ cylinder ਦੀਆਂ ਕੀਮਤਾਂ ਘਟਾਈਆਂ ਸਨ। ਇਸ ਵਾਰ ਵੀ ਉਮੀਦ ਹੈ ਕਿ ਸਰਕਾਰ ਗੈਸ ਸਿਲੰਡਰਾਂ ਦੀ ਕੀਮਤ ਤੈਅ ਕਰੇਗੀ। ਕਿਰਾਏ ਦਾ ਭੁਗਤਾਨ ਕਰਨ ਲਈ ਕ੍ਰੈਡਿਟ, ਚੈੱਕ, ਫ੍ਰੀਚਾਰਜ ਅਤੇ ਅਜਿਹੀਆਂ ਹੋਰ ਸੇਵਾਵਾਂ ਦੀ ਵਰਤੋਂ ਕਰਨ ਵਾਲੇ ਗਾਹਕਾਂ ਤੋਂ ਲੈਣ ਦੇਣ ਦੀ ਰਕਮ ਤੇ 1% ਜਿਹੜਾ ਚਾਰਜ ਕੀਤਾ ਜਾਵੇਗਾ, ਜੋ ਪ੍ਰਤੀ ਲੈਣ ਦੇਣ 3000 ਤੱਕ ਸੀਮਤ ਹੋਵੇਗਾ। ਬਾਲਣ ਲੈਣ ਦੇਣ 'ਚ ਪ੍ਰਤੀ ਲੈਣ ਦੇਣ ਤੇ 15,000 ਤੋਂ ਘੱਟ ਦੇ ਲੈਣ ਦੇਣ ਲਈ ਕੋਈ ਵਾਧੂ ਖਰਚਾ ਨਹੀਂ ਹੋਵੇਗਾ। ਹਾਲਾਂਕਿ 15,000 ਤੋਂ ਵੱਧ ਲੈਣ ਦੇਣ ਤੇ ਪ੍ਰਤੀ ਲੈਣ ਦੇਣ ਤੇ 3000 ਤੱਕ ਸੀਮਤ ਰਾਸ਼ੀ ਰਕਮ ਤੇ 1% ਦਾ ਚਾਰਜ ਲੱਗੇਗਾ। ਅੱਗੇ ਹੈ ਜੀ, 50,000 ਤੋਂ ਘੱਟ ਲੈਣ ਦੇਣ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾਵੇਗਾ। 50,000 ਤੋਂ ਵੱਧ ਲੈਣ ਦੇਣ ਤੇ ਪੂਰੀ ਰਕਮ ਤੇ 1% ਚਾਰਜ ਕੀਤਾ ਜਾਵੇਗਾ, ਜੋ ਕਿ ਪ੍ਰਤੀ ਲੈਣ ਦੇਣ 3000 ਤੱਕ ਸੀਮਤ ਹੋਵੇਗਾ।
ਥਰਡ ਪਾਰਟੀ ਐਪ ਦੇ ਰਾਹੀਂ, ਜਿਵੇਂ ਕ੍ਰੈਡਿਟ ਚੈੱਕ ਅਤੇ ਹੋਰਾਂ ਰਾਹੀਂ ਕੀਤੇ ਗਏ ਲੈਣ ਦੇਣ ਤੇ 1% ਚਾਰਜ ਲੱਗੇਗਾ, ਜੋ ਕਿ ਪ੍ਰਤੀ ਲੈਣ ਦੇਣ 3000 ਤੱਕ ਸੀਮਤ ਹੋਵੇਗਾ। ਬਕਾਇਆ ਰਕਮ ਦੇ ਆਧਾਰ ਤੇ ਲੇਟ ਪੇਮੈਂਟ ਪ੍ਰੋਸੈਸਿੰਗ ਚਾਰਜ ਨੂੰ 100 ਰੁਪਏ ਤੋਂ ਵਧਾ ਕੇ 1300 ਕਰ ਦਿੱਤਾ ਗਿਆ ਹੈ। ਕਿਸੇ ਵੀ ਆਨਲਾਈਨ ਜਾਂ ਆਫਲਾਈਨ ਸਟੋਰ ਤੇ ਈਜ਼ੀ EMI ਵਿਕਲਪ ਦਾ ਲਾਭ ਲੈਣ ਲਈ 299 ਰੁਪਏ ਤੱਕ ਦਾ EMI processing charge ਲੱਗੇਗਾ। HDFC bank 1 ਅਗਸਤ 2024 ਤੋਂ ਆਪਣੇ ਟਾਟਾ ਨਿਊ ਇਨਫਿਨਿਟੀ ਅਤੇ ਟਾਟਾ ਨਿਊ ਪਲੱਸ ਕ੍ਰੈਡਿਟ ਕਾਰਡਾਂ ਵਿੱਚ ਬਦਲਾਅ ਲਾਗੂ ਕਰੇਗਾ। ਅਗਸਤ 2024 ਤੋਂ ਟਾਟਾ ਨਿਊ ਇਨਫਿਨਿਟੀ HDFC bank credit card ਉਪਭੋਗਤਾਵਾਂ ਨੂੰ ਟਾਟਾ ਨਿਊ UPI ID ਦੀ ਵਰਤੋਂ ਕਰਦੇ ਹੋਏ ਯੋਗ UPI ਲੈਣ ਦੇਣ ਤੇ 1.5% ਨਿਊ ਕੁਆਇਨ ਮਿਲੇਗਾ। ਗੂਗਲ ਮੈਪ ਨੇ ਭਾਰਤ 'ਚ ਆਪਣੇ ਨਿਯਮਾਂ 'ਚ ਮਹੱਤਵਪੂਰਨ ਬਦਲਾਅ ਕੀਤੇ ਹਨ, ਜੋ ਕਿ 1 ਅਗਸਤ 2024 ਤੋਂ ਪੂਰੇ ਦੇਸ਼ ਵਿੱਚ ਲਾਗੂ ਹੋਣਗੇ। ਕੰਪਨੀ ਨੇ ਭਾਰਤ ਵਿੱਚ ਆਪਣੀਆਂ ਸੇਵਾਵਾਂ ਲਈ ਚਾਰਜ 70% ਘਟਾ ਦਿੱਤੇ ਹਨ। ਇਸ ਦੇ ਨਾਲ ਹੁਣ ਗੂਗਲ ਮੈਪ ਆਪਣੀਆਂ ਸੇਵਾਵਾਂ ਲਈ ਡਾਲਰ ਦੀ ਬਜਾਏ ਭਾਰਤੀ ਰੁਪਏ ਚਾਰਜ ਕਰੇਗਾ। ਹਾਲਾਂਕਿ ਇਹ ਬਦਲਾਅ ਦਾ ਆਮ ਉਪਭੋਗਤਾਵਾਂ ਤੇ ਕੋਈ ਅਸਰ ਨਹੀਂ ਪਵੇਗਾ, ਕਿਉਂਕਿ ਉਹਨਾਂ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਗਿਆ ਹੈ। ਅਗਸਤ ਦਾ ਮਹੀਨਾ ਆਉਣ ਵਾਲਾ ਹੈ। ਸਾਲ 2024 ਚ 13 ਦਿਨ ਬੈਂਕ ਬੰਦ ਰਹਿਣਗੇ। ਇਹਨਾਂ ਵਿੱਚ ਸਾਰੇ ਐਤਵਾਰ, ਦੂਜੇ ਅਤੇ ਚੌਥੇ ਸ਼ਨੀਵਾਰ ਸ਼ਾਮਲ ਹਨ। ਅਗਸਤ ਮਹੀਨੇ 'ਚ ਵੀਕਐਂਡ ਕਾਰਨ ਬੈਂਕ 6 ਦਿਨ ਬੰਦ ਰਹਿਣਗੇ। ਇਸ ਤੋਂ ਇਲਾਵਾ ਵੱਖ-ਵੱਖ ਤਿਉਹਾਰਾਂ ਕਾਰਨ 7 ਦਿਨ ਛੁੱਟੀ ਰਹੇਗੀ। 15 ਅਗਸਤ ਨੂੰ ਸੁਤੰਤਰਤਾ ਦਿਵਸ, 19 ਅਗਸਤ ਨੂੰ ਰੱਖੜੀ ਅਤੇ 26 ਅਗਸਤ ਨੂੰ ਜਨਮ ਅਸ਼ਟਮੀ ਦੇ ਮੌਕੇ ਤੇ ਬੈਂਕ ਬੰਦ ਰਹਿਣਗੇ। ਤੇ ਇਹ ਸਾਰੀ ਸੀਗੀ ਜਾਣਕਾਰੀ ਜੀ। ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।